ਪਹਿਲੇ ਪੜ੍ਹਾਤੀ ਉਹ ਜਿਸ ਵੇਲੇ ਉੱਧਰ ਚਲੀ ਗਈ, ਉਹ ਜਦੋਂ ਮੁੜ ਕੇ ਗਈ ਹੋਣੀ ਅੰਦਰੋਂ ਕਬਰ ਚੋਂ ਕਹਿੰਦਾ ਮੈਂ ਇਹਦੀ ਹੋਈ ਆ ਗਈ ਇੱਧਰ।
ਹਾਂਜੀ, ਇੱਧਰ ਦੇਖੋ।
ਜਸਜੀਤ ਭਾਈ, ਤੁਸੀਂ ਦੇਖਿਓ।
ਹਾਂਜੀ, ਇੱਧਰ ਦੇਖੋ ਸਰ ਜੀ।
ਵੈਸੇ ਨਾਰਾਜ਼ ਹੋਣਾ
ਉਦਾਂ ਮੈਂ ਫਿਲਹਾਲ
ਐਕਚੁਅਲੀ ਮੈਂ ਪਹਿਲੇ ਕੋਈ ਰਿਕਾਰਡਿੰਗ ਦੀ ਗੋਲਡ ਆਰਟੀਕਲ ਕੋਈ ਉਹਦੇ ਵਿੱਚ ਮੈਂ ਕਹਿੰਦਾ ਵੀ ਯਾਰ ਬਾਈ ਚਾਂਸ ਉਹਨੇ ਨਿੱਕੀ ਦਾ ਰੱਖ ਕੇ ਤੇ ਇੱਕ ਅੱਧੀ ਦੇਤੀ ਹੋਏ ਤੇ ਥੋੜਾ ਜਿਹਾ 8-9 ਵਾਰੀ ਭਾਂਡਾ।
ਜਾਂਦੀਆਂ ਬਜ਼ੁਰਗ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਚੋਰੀ ਦਾ ਸੋਨਾ ਮਾਮੂਲੀ ਰੇਟਾਂ ਤੇ ਖਰੀਦਦਾ ਸੀ, ਉਸ ਕੋਲੋਂ ਵੀ।
ਚਲੋ ਜੀ, ਜਿੱਥੇ ਮਰਜ਼ੀ।
ਚਲੋ ਜੀ, ਨਹੀਂ
ਚਲੋ।
ਸਹੀ ਨਹੀਂ ਆਣੀ ਸ਼ਾਮੇ ਫੜਿਆ। ਖਿੱਚ ਤੇ ਲਈ ਭੁੰਜੇ ਨਾ ਬਿਠਾਓ, ਕੀ ਇਹ ਡੋਲੇ ਨਾਲ ਆਏ ਨੇ? ਭੁੰਜੇ ਨਾ ਬਿਠਾਓ। ਇਹ ਕਿਹੜਾ ਕਾਨੂੰਨ ਹੈਗਾ ਭੁੰਜੇ ਨਾ ਬਿਠਾਓ? ਉਹ ਬੈਂਚ ਤੇ ਬਹਾ ਲਈਦਾ ਵਾ।
ਪਿੱਛੇ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀ ਜਾਂ ਵਾਲੀਆਂ ਸਨੈਚਿੰਗ ਬਜ਼ੁਰਗ ਔਰਤਾਂ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜ੍ਹੀ ਦਹਿਸ਼ਤ ਪੈਂਦੀ ਹੈ ਅਤੇ ਸੈਂਸ ਆਫ ਸਿਕਿਉਰਿਟੀ ਦੀ ਥੋੜ੍ਹੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ। ਅਤੇ ਇਹਦੇ ਵਿੱਚ ਪਿੱਛੇ ਜਿਹੇ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ 'ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:15 ਵਜੇ ਗੁੱਗੂ ਦੇ ਹੋਸਪਿਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ, ਉੱਥੋਂ ਸਨੈਚ ਹੋਈ। ਫਿਰ ਉੱਥੋਂ ਥੋੜ੍ਹਾ ਅਸੀਂ ਐਕਟਿਵ ਹੋਏ, CCTV ਖੰਗਾਲੇ, ਸਾਰੇ ਆਪਣਾ ਦੇਖੇ ਅਤੇ ਉਸ ਤੋਂ ਬਾਅਦ ਵਿੱਚੋਂ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਅਤੇ ਇੱਕ ਪ੍ਰਭਜੋਤ ਖਾਨ ਫਤਿਹ ਕਿਲ੍ਹਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨ ਇਹਦੇ 'ਚ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਕੇ ਪਹਿਲੇ ਤਾਂ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ, ਕਿਉਂਕਿ ਏਰੀਆ ਸਿਵਲ ਲਾਈਨ ਦੇ ਏਰੀਏ 'ਚ ਵੀ ਹੋਈਆਂ ਨੇ। ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ। ਇਹਦੇ 'ਚ CIA ਵਾਲੇ ਵੀ ਇਨਵੋਲਵ ਹੋਏ। ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਤੀਆਂ, ਤੁਸੀਂ ਕਿਹੜਾ ਏਰੀਆ, ਤੁਸੀਂ ਕਿਹੜਾ। ਉਹ ਵੀ SSP ਸਾਹਿਬ ਵੀ ਇਸ ਕਹਿੰਦੇ ਕਿ ਬਈ ਇਹ ਕਰਨੀ ਹੀ ਕਰਨੀ ਹੈ ਟਰੇਸ, ਕੁਛ ਹੋ ਜਾਵੇ। ਉਹ ਟੀਮਾਂ ਬਣ ਗਈਆਂ ਜੀ। ਫਿਰ ਜਦੋਂ ਇਸ ਨੂੰ ਅਸੀਂ ਟਰੇਸ ਕੀਤਾ, ਫੜ ਲਿਆ ਉਹਨੂੰ, ਫਿਰ ਅਸੀਂ ਪੁੱਛਗਿੱਛ ਕੀਤੀ ਅਤੇ ਪੁੱਛਗਿੱਛ 'ਚ ਆਪਣਾ ਉਹਨੇ ਮੰਨੀਆਂ ਵਾਰਦਾਤਾਂ।
ਪੰਜ ਕੁ ਦੇ ਕਰੀਬ ਸਿਵਲ ਲਾਈਨ ਦੀਆਂ ਵਾਰਦਾਤਾਂ ਮੰਨੀਆਂ। ਉਹਦੇ ਵਿੱਚ ਇੱਕ 'ਚ ਚੈਨੀ ਗਈ ਸੀ ਜੀ, ਉਹਦੇ 'ਚ 2 ਤੋਲੇ ਦੀ ਕਰੀਬ ਚੈਨੀ ਗਈ ਸੀ। ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ, ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ। ਇਹਨਾਂ ਦੀ ਇੱਕ ਮਾਤਾ ਦੀ ਵਾਲੀ ਗਈ ਸੀ। ਹੋਰ ਪੰਜ, ਟੋਟਲ ਪੰਜ ਵਾਲੀਆਂ ਦੀ ਉਹਨੇ ਵਾਰਦਾਤਾਂ ਮੰਨੀਆਂ। ਫਿਰ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ, ਕਿੱਥੇ ਕਰਦੇ ਹੋ, ਉਹਨੇ ਫਿਰ ਦੱਸਿਆ ਕਿ ਇੱਥੇ ਇੱਕ ਸ਼ਹਿਰ ਦਾ ਇੱਕ ਜੁਐਲਰ ਹੈ। ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ। ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ। ਉਹਦੀ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਅਤੇ ਉਹ ਤੋਂ ਹੋਰ ਮਜ਼ੀਦ ਅਸੀਂ ਕਰਾਂਗੇ, ਬਰਾਮਦਗੀ ਵੀ ਹੋਏਗੀ, ਪੁੱਛਗਿੱਛ ਹੋਏਗੀ। ਅਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ, ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ। ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ, ਉਹਨੂੰ ਥੋੜ੍ਹੇ ਪੈਸੇ ਮਿਲ ਜਾਂਦੇ, ਉਹਦਾ ਵੀ ਹੌਸਲਾ ਵੱਧ ਜਾਂਦਾ। ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਅਤੇ ਫਿਰ ਉਹ ਵੀ ਡਿਮੋਰਲਾਈਜ਼ ਕਹਿ ਲਓ ਜਾਂ ਦੂਸਰੇ ਕਿ ਉਹ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ, ਇਹ ਤਰ੍ਹਾਂ ਦਾ ਉਹਨਾਂ ਦਾ ਕੰਮ ਅਤੇ ਥੋੜ੍ਹਾ ਡਾਊਨ ਹੁੰਦੇ ਨੇ। ਪਰ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ, ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ, ਬੜੇ ਵਧੀਆ ਇੱਥੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਕੜੀ, ਬੜੇ ਬਹੁਤ ਨਾਮੀ ਜੁਐਲਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ, ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ।
ਟੋਟਲ ਕਿੰਨੀਆਂ ਵਾਰਦਾਤਾਂ ਟ੍ਰੇਸ ਹੋਈਆਂ ਜਿਹਦੇ?
ਵਾਰਦਾਤਾਂ ਇਹਦੇ ਵਿੱਚ 6 ਤੇ 5, 11 ਵਾਰਦਾਤਾਂ ਟ੍ਰੇਸ ਹੋਈਆਂ ਜੀ।
ਇਹ ਜਿਹੜੇ ਦੋ ਮੁਜਰਮ ਫੜੇ ਆ ਜੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ, ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੈਗੇ ਸੀ ਅਤੇ ਫੈਮਿਲੀ ਦੇ ਇਹ ਵਿਹਲੇ ਹੀ ਨੇ ਜੀ।
ਕੋਈ ਦੱਸਿਆ ਇਹਨਾਂ ਨੇ ਕਿ ਬਟਾਲੇ 'ਚ ਹੀ ਕਰਦੇ ਸੀ ਕਿ ਆਸ-ਪਾਸ ਹੋਰ?
ਵਿਹਲੇ ਨਹੀਂ, ਬਟਾਲੇ, ਬਟਾਲੇ ਦੇ, ਬਟਾਲੇ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਅਤੇ ਅਜੇ ਤੇ 11 ਦੇ ਕਰੀਬ ਤੁਹਾਡੀਆਂ, ਹਾਂ, 11 ਹੋ ਗਈ ਸਿਟੀ ਸਿਵਲ ਲਾਈਨ ਦੀ।
ਦੋਨੇ ਆਪਸ ਵਿੱਚ ਦੋਨੋਂ ਨਹੀਂ ਨਹੀਂ, ਦੋਨੋਂ ਆਪਸ ਵਿੱਚ ਕਿਦਾਂ, ਇੱਕ ਹਰਪੁਰੇ ਦਾ, ਇੱਕ ਕਿਲੇ ਦਾ।
ਹਾਂ, ਦੋਵਾਂ ਦਾ ਡਿਊਲ ਬਣਿਆ। ਨਹੀਂ ਨਹੀਂ, ਯਾਰ ਦੋਸਤ ਨੇ ਜੀ।
ਤੇ ਜਿਹੜਾ
ਤੇ ਕਿਸ ਤਰ੍ਹਾਂ ਵੇਚਿਆ ਜਾਂਦਾ ਸੀ ਸੋਨਾ?
ਹਾਂਜੀ,
ਜਿਹੜਾ ਸੁਨਿਆਰਾ ਤੁਸੀਂ ਇਸ ਕੇਸ ਦੇ ਵਿੱਚ ਉਹਨੂੰ ਵੀ ਅਰੈਸਟ ਕਰ ਲਿਆ?
ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ ਵੀ ਜੇ ਉਹਨੂੰ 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 ਵੀ ਉਜਵਲ ਹਾਂਡਾ ਜੀ, ਇੱਥੋਂ ਸ਼ਹਿਰ ਦੇ ਜੀ।
ਨਾਮ ਦੱਸ ਦਿਓ।
ਉਹ ਕਿੰਨਾ ਕੁ ਸਮਾਨ ਲੈ ਚੁੱਕੇ ਜੀ ਹਾਲੇ ਤੱਕ ਚੋਰਾਂ ਤੋਂ?
ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ।
ਜਿਹੜਾ ਉਜਵਲਾ ਹੁੰਦਾ ਜੀ, ਉਹ ਕਿੰਨੀ ਕੁ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ ਸੀ?
ਇਹ ਉਜਵਲ ਹਾਂਡੇ ਤੋਂ ਅਜੇ ਅਸੀਂ ਦੂਸਰੇ ਮੁਕੱਦਮੇ ਦੇ ਵਿੱਚ ਪੁੱਛਗਿੱਛ, ਪਹਿਲੇ ਮੁਕੱਦਮੇ ਵਿੱਚ ਤੇ ਅਜੇ ਪੰਜ ਹੀ ਹੋਈਆਂ ਸੀ ਅਤੇ ਦੂਸਰੇ ਮੁਕੱਦਮੇ ਦੇ ਵਿੱਚ ਵੀ ਅਸੀਂ ਲਿਆ ਰਹੇ ਹਾਂ ਜੀ, ਥੋੜ੍ਹੀ ਦੇਰ 'ਚ ਪਹੁੰਚ ਰਹੇ।
ਇਹ ਸੌਦਾ ਚੋਰੀ ਦੇ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਜੀ ਇਹਨਾਂ ਦਾ, ਕਿਵੇਂ ਕਿਵੇਂ ਕਰਦੇ ਸੀ?
ਨਹੀਂ, ਆਪ ਹੀ ਆਪ ਹੀ। ਮੈਂ ਤਾਂਹੀਓ ਕਹਿ ਰਿਹਾ ਜੀ ਕਿ ਇਕੱਲਾ ਇਹ ਨਹੀਂ ਸਨੈਚਰ ਹੋਣਗੇ, ਜਿਹੜੇ ਸ਼ਹਿਰ ਦੇ ਦੂਸਰੇ ਸਨੈਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ 10 ਪਾ ਦਈਦੀ ਹੈ ਕੋਈ ਉਹ ਸਮਾਨ ਸਮਾਨ ਤੋਲ ਭਾਅ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ, ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ, ਉਹ ਜਿਹੜੀ ਆਈ ਗੱਲ ਇੱਕ ਸਾਹਮਣੇ ਉਹ ਚੈਨੀ ਦਾ ਬੜਾ ਔਣੇ ਪੌਣੇ ਦੇ ਰੇਟਾਂ ਦੇ ਵਿੱਚ ਹੀ ਇਹਦੇ ਨਾਲ ਗੱਲ
ਇਹ ਤੋਲ ਭਾਅ ਕਿੱਦਾਂ ਕਿਆ ਕਰਦੇ ਹੋਣਗੇ? ਡਾਂਗਾਂ ਦੇ ਡਾਂਗਾਂ।
ਕੀ ਲੱਗਦਾ ਇਸ ਕੇਸ ਟਰੇਸ ਹੋਣ ਨਾਲ ਪੁਲਿਸ ਤਹਿ ਤੱਕ ਗਈ ਹੈ, ਸੁਨਿਆਰੇ ਤੱਕ ਗਈ, ਕਿੰਨੀ ਕੁ ਠੱਲ ਪਏਗੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣਗੇ?
ਹੋਈ ਸੀ। ਹਾਂਜੀ ਹਾਂਜੀ, ਹਾਂ, ਕਮ ਸੇ ਕਮ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਮੈਂ ਕਹਿ ਦੇਵਾਂ ਕਿ ਬਟਾਲੇ ਦੇ ਵਿੱਚ ਠੱਲ੍ਹ ਹੀ ਪੈ ਜਾਊਗੀ, ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ, ਕੁਛ ਅਸਰ ਜ਼ਰੂਰ ਹੋਵੇਗਾ। ਪਲੱਸ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ, ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁਟਕਾਰਾ ਨਹੀਂ ਹੋਣਾ, ਇਹਨਾਂ 'ਤੇ ਕੇਸ ਵੀ ਰਜਿਸਟਰਡ ਹੋਣਾ ਅਤੇ ਬਰਾਬਰ ਦੀ ਉਹਨਾਂ ਨੂੰ ਹਵਾਲਾਤ ਸੇਮ ਪਰਚੇ ਵਿੱਚ ਪੈ ਕੇ ਜਾਵੇਗਾ ਜੀ।
ਸਰ, ਬਾਬੇ ਦਾ ਮੇਲਾ ਆ ਰਿਹਾ, ਲੱਖਾਂ ਸੰਗਤ ਆਉਂਦੀ ਹੈ, ਉੱਥੇ ਇਹੋ ਜਿਹੇ ਸਨੇਚਰਾਂ ਨੂੰ ਜ਼ਿਆਦਾ ਮੌਕਾ ਮਿਲਦਾ ਤੇ ਕੀ?
ਜੀ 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 ਜੀ। ਸਨੈਚਰ ਦੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ। ਅਸੀਂ ਆਪਣੀਆਂ ਵੀ, ਸਾਡੀਆਂ CIA ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲੱਗੀਆਂ ਨੇ ਇਸ ਵੇਲੇ 'ਚ ਰਸ਼ ਵਿੱਚ। ਤੁਹਾਨੂੰ ਇਨ ਪਾਸਟ ਤੁਸੀਂ ਵੀ ਦੇਖਿਆ ਹੋਣਾ ਕਿ ਸਨੈਚਿੰਗ ਦੀ ਘੱਟ ਤੇ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ। ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲੈਨਿੰਗ ਕਰ ਰਹੇ ਹਾਂ ਜੀ।
ਕਿੰਨੇ ਕੁ ਦਾ ਸਮਾਨ?
ਸਮਾਨ ਹੁਣ ਅਸੀਂ ਜੇ ਇਵੈਲੂਏਟ ਅੱਜ ਕੱਲ੍ਹ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ 'ਚ ਹੀ ਬਣ ਜਾਂਦਾ ਜੀ ਫਿਰ।
ਧੰਨਵਾਦ।
11 ਤੇ ਉਹਦੇ 'ਚ ਵਾਲੀਆਂ ਹੋ ਗਈਆਂ ਅਤੇ ਇੱਕ ਚੈਨੀ ਹੋ ਗਈ, 1.5 ਤੋਲੇ ਦੀ ਤਾਂ ਇਕੱਲੀ ਚੈਨੀ ਸੀ ਜੀ।
1.5 ਤੋਲੇ ਦੀ ਚੈਨੀ।
Thank you.
ਹਾਂਜੀ।